ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Study Hub Educator ਚੈਨਲ ਤੇ। ਅੱਜ ਆਪਾਂ Punjabi to English translation class ਲੈ ਕੇ ਆਏ ਹਾਂ। ਇਸ ਕਲਾਸ ਵਿੱਚ ਉਹ ਸੈਂਟੈਂਸ ਸ਼ਾਮਲ ਕੀਤੇ ਆ ਜਿਹੜੇ ਸਾਡੇ ਰੋਜ਼ਾਨਾ ਵਰਤੋਂ ਵਿੱਚ ਆਉਂਦੇ ਹਨ। ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵਾਲੀਆਂ ਕਲਾਸਾਂ ਤੋਂ ਕਾਫੀ ਫਾਇਦਾ ਲੈ ਰਹੇ ਹੋਵੋਗੇ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਦੀ ਨਾਲ ਬੈਲ ਆਈਕਨ ਦਬਾ ਲੈਣਾ, ਤਾਂ ਜੋ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ। ਪਹਿਲਾ ਸੈਂਟੈਂਸ ਹੈ, ਮੈਨੂੰ ਜ਼ਰੂਰੀ ਕੰਮ ਹੈ। I have urgent work. I have urgent work. ਮੈਨੂੰ ਜ਼ਰੂਰੀ ਕੰਮ ਹੈ। I have urgent work. ਬਾਹਰ ਨਾ ਜਾਓ। Don't go out. Don't go out. ਬਾਹਰ ਨਾ ਜਾਓ। ਪਹਿਲਾ ਸੈਂਟੈਂਸ ਹੈ, ਮੈਨੂੰ ਜ਼ਰੂਰੀ ਕੰਮ ਹੈ। ਜਿਵੇਂ ਆਪਾਂ ਕਿਸੇ ਨੂੰ ਕਹਿਣਾ ਮੈਂ ਜਾਣਾ ਜੀ, ਮੈਨੂੰ ਜ਼ਰੂਰੀ ਕੰਮ ਹੈ, ਤਾਂ ਆਪਾਂ ਕਹਾਂਗੇ I have urgent work. ਜੇ ਕੋਈ ਕਹਿੰਦਾ, ਆਪਾਂ ਕਿਸੇ ਨੂੰ ਕਹਿਣਾ ਬਾਹਰ ਨਾ ਜਾਓ, Don't go out. ਬਾਹਰ ਨਾ ਜਾਓ। ਨਾ ਨਾ ਕਹਿਣਾ, ਨਾ ਨਾ ਕਹਿਣਾ ਵੀ ਆਪਾਂ ਕਹਿ ਦਿੰਦੇ ਕਿਸੇ ਨੂੰ ਵੀ ਨਾ ਨਾ ਕਹੀਂ ਯਾਰ, ਤਾਂ ਆਪਾਂ ਉਹਨੂੰ ਕਹਾਂਗੇ ਅੰਗਰੇਜ਼ੀ 'ਚ Don't say no. ਨਾ ਨਹੀਂ ਕਹਿਣਾ, ਨਾ ਨਾ ਕਹਿਣਾ, Don't say no. ਕਿਸੇ ਹੋਰ ਨੂੰ ਪੁੱਛੋ। Ask someone else. Ask someone else. ਕਿਸੇ ਹੋਰ ਨੂੰ ਪੁੱਛੋ। ਜਦੋਂ ਆਪਾਂ ਕਹਿ ਦਿੰਦੇ ਹਾਂ ਮੈਨੂੰ ਨਹੀਂ ਪਤਾ ਇਸ ਗੱਲ ਬਾਰੇ, ਕਿਸੇ ਹੋਰ ਨੂੰ ਪੁੱਛੋ, ਤਾਂ ਆਪਾਂ ਕਹਾਂਗੇ Ask someone else. ਜਾਂ ਕਿਸੇ ਚੀਜ਼ ਬਾਰੇ ਪੁੱਛਣਾ ਵੀ ਮੈਨੂੰ ਇਸ ਗੱਲ ਬਾਰੇ ਦੱਸੋ, ਤਾਂ ਮੈਨੂੰ ਨਹੀਂ ਪਤਾ, ਤਾਂ ਮੈਂ ਕਹੂੰਗਾ Ask someone else. ਕਿਸੇ ਹੋਰ ਨੂੰ ਪੁੱਛੋ। ਨੈਕਸਟ ਹੈ ਜੀ, ਮੈਨੂੰ ਬੁਰਾ ਲੱਗ ਰਿਹਾ ਹੈ। ਮੈਨੂੰ ਬੁਰਾ ਲੱਗ ਰਿਹਾ ਹੈ। I am feeling down. ਮੈਨੂੰ ਬੁਰਾ ਲੱਗ ਰਿਹਾ ਹੈ। I am feeling down. ਮੈਨੂੰ ਬੁਰਾ ਲੱਗ ਰਿਹਾ ਹੈ। I am feeling down. ਤੁਸੀਂ ਕੀ ਕਰ ਰਹੇ ਹੋ? What do you do? ਤੁਸੀਂ ਕੀ ਕਰ ਰਹੇ ਹੋ? What do you do? What do you do? ਤੁਸੀਂ ਕੀ ਕਰ ਰਹੇ ਹੋ? ਕੀ ਹੋ ਰਿਹਾ ਹੈ? What is going on? What is going on? ਕੀ ਹੋ ਰਿਹਾ ਹੈ? ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕੀ ਚੱਲ ਰਿਹਾ ਹੈ। What is going on? What is going on? ਕੀ ਹੋ ਰਿਹਾ ਹੈ? What is going on? ਕਾਸ਼ ਮੈਂ ਉੱਥੇ ਹੁੰਦਾ। I wish I was there. I wish I was there. ਕਾਸ਼ ਮੈਂ ਉੱਥੇ ਹੁੰਦਾ। I wish I was there. ਕਾਸ਼ ਮੈਂ ਉੱਥੇ ਹੁੰਦਾ। ਮੇਰੇ ਹੱਥ ਗਿੱਲੇ ਹਨ। My hands are wet. My hands are wet. ਮੇਰੇ ਹੱਥ ਗਿੱਲੇ ਹਨ। My hands are wet.
ਇਸ ਨਾਲ ਕੋਈ ਫਰਕ ਨਹੀਂ ਪੈਂਦਾ। It doesn't matter. ਇਸ ਨਾਲ ਕੋਈ ਫਰਕ ਨਹੀਂ ਪੈਂਦਾ। It doesn't matter. ਇਸ ਨਾਲ ਕੋਈ ਫਰਕ ਨਹੀਂ ਪੈਂਦਾ। It doesn't matter. ਉਹ ਮੁਸੀਬਤ ਵਿੱਚ ਹੈ। He is in trouble. ਉਹ ਮੁਸੀਬਤ ਵਿੱਚ ਹੈ। He is in trouble. ਤੈਨੂੰ ਦੇਰ ਕਿਉਂ ਹੋਈ? Why are you late? ਤੈਨੂੰ ਦੇਰ ਕਿਉਂ ਹੋਈ? Why are you late? ਤੈਨੂੰ ਦੇਰ ਕਿਉਂ ਹੋਈ? Why are you late? ਚਲਾਕ ਨਾ ਬਣੋ। Don't be smart. ਜਦੋਂ ਕੋਈ ਕਿਸੇ ਕੰਮ 'ਚ ਚਲਾਕੀ ਕਰਦਾ ਤਾਂ ਆਪਾਂ ਕਹਿ ਸਕਦੇ ਹਾਂ, "Don't be smart." ਕਹਿੰਦੇ ਨਹੀਂ, "Don't be smart." ਜ਼ਿਆਦਾ ਚਲਾਕ ਨਾ ਬਣੋ। Don't be smart. ਜ਼ਿਆਦਾ ਚਲਾਕ ਨਾ ਬਣੋ। ਮੈਂ ਬਹੁਤ ਭਾਗਾਂ ਵਾਲਾ ਹਾਂ। ਮੈਂ ਬਹੁਤ ਭਾਗਾਂ ਵਾਲਾ ਹਾਂ। I am very lucky. I am very lucky. ਮੈਂ ਬਹੁਤ ਭਾਗਾਂ ਵਾਲਾ ਹਾਂ। I am very lucky. ਜਾਂ ਮੈਂ ਬਹੁਤ ਭਾਗਸ਼ਾਲੀ ਹਾਂ। I am very lucky. ਮੈਨੂੰ ਇੱਕ ਮੌਕਾ ਦਿਓ। Give me a chance. Give me a chance. Give me a chance ਜਾਂ give me a chance. Give me a chance. ਮੈਨੂੰ ਇੱਕ ਮੌਕਾ ਦਿਓ। Give me a chance. ਇਹ ਮੇਰਾ ਫੈਸਲਾ ਹੈ। This is my decision. ਇਹ ਮੇਰਾ ਫੈਸਲਾ ਹੈ। This is my decision. ਸੋ ਇਹ ਸੀ ਦੋਸਤੋ ਅੱਜ ਦਾ ਲਾਸਟ ਸੈਂਟੈਂਸ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਲਾਸ ਚੰਗੀ ਲੱਗੀ ਹੋਵੇਗੀ। ਇਹਨਾਂ ਸੈਂਟੈਂਸਸ ਨੂੰ ਆਪਣੇ ਰੋਜ਼ਾਨਾ ਬੋਲਚਾਲ ਦੇ ਵਿੱਚ ਲੈ ਕੇ ਆਓ, ਇਹਨਾਂ ਨੂੰ ਵਰਤੋ ਬੋਲੀ ਦੇ ਵਿੱਚ, ਆਪਣੇ ਬੋਲਣ ਦੇ ਵਿੱਚ, ਤਾਂ ਤੁਸੀਂ ਦੇਖੋਗੇ ਕਿ ਤੁਸੀਂ ਬਿਨਾਂ ਕਿਸੇ ਗ੍ਰਾਮਰ ਦੇ ਰੂਲ ਦੇ ਅੰਗਰੇਜ਼ੀ ਨੂੰ ਸਿੱਖ ਰਹੇ ਹੋ। ਉਮੀਦ ਕਰਦੇ ਹਾਂ ਕਿ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਹੈ ਤੇ ਆਪਣੇ ਵੈਲਿਊਏਬਲ ਕਮੈਂਟਸ ਵੀ ਛੱਡਣੇ ਹਨ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, thank you all.